ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਬੱਚਿਆਂ ਦਾ ਫਿਜ਼ੀਕਲ ਹੋ ਰਿਹਾ ਸੀ ਗਿਆਰਾਂ ਤੋਂ ਲੈ ਕੇ ਸਤਾਰਾਂ ਤਰੀਕ ਤੱਕ। ਦੇਖੋ, ਇਸ ਮੁੱਦੇ ਦੇ ਉੱਤੇ ਪਹਿਲਾਂ ਆਪਾਂ ਦੋ ਤੋਂ ਤਿੰਨ ਵੀਡੀਓ ਤੁਹਾਨੂੰ ਅਪਲੋਡ ਕਰਕੇ ਦੇ ਦਿੱਤੀਆਂ ਸੀ ਤੁਹਾਨੂੰ, ਜਿਹੜਾ ਉਹਦੇ ਵਿੱਚ ਕੁਝ ਬੱਚਿਆਂ ਨੂੰ ਜਿਹੜੀਆਂ ਹਾਈਟ ਦੇ ਰਿਲੇਟਡ ਪ੍ਰੋਬਲਮ ਸੀਗੀਆਂ, ਤੇ ਅੱਜ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਹਾਈਟ ਦੇ ਵਿੱਚ ਪ੍ਰੋਬਲਮ ਆਈਆਂ, ਜਿਨ੍ਹਾਂ ਨੂੰ ਲੱਗਿਆ ਕਿ ਸਾਡੀ ਹਾਈਟ ਨੂੰ ਜਿਹੜਾ ਹੈਗਾ ਗਲਤ ਨਾਪਿਆ ਗਿਆ, ਠੀਕ ਆ, ਤੇ ਉਹ ਬੱਚਿਆਂ ਦੀ ਹਾਈਟ ਨੂੰ ਅੱਜ ਦੁਬਾਰਾ ਮੈਜ਼ਰ ਕੀਤਾ ਗਿਆ, ਉਹਨਾਂ ਨੂੰ ਦੁਬਾਰਾ ਅੱਜ ਮੌਕਾ ਮਿਲਿਆ ਸੀਗਾ। ਤੇ ਉਹਨਾਂ ਵਿੱਚੋਂ ਕੁਝ ਬੱਚਿਆਂ ਨੂੰ ਤਾਂ ਜਿਹੜਾ ਹੈਗਾ ਮਤਲਬ ਕਿ ਪਾਸ ਕਰ ਦਿੱਤਾ ਗਿਆ ਹਾਈਟ ਦੇ ਵਿੱਚੋਂ, ਠੀਕ ਹੈ, ਤੇ ਕੁਝ ਬੱਚਿਆਂ ਨੂੰ ਮਤਲਬ ਪਾਸ ਨਹੀਂ ਕੀਤਾ ਗਿਆ। ਪਰ ਇਸ ਦੇ ਪਿੱਛੇ ਹੁਣ ਨਾ ਪਾਸ ਕਰਨ ਦੇ ਪਿੱਛੇ ਜਾਂ ਪਾਸ ਕਰਨ ਦੇ ਪਿੱਛੇ ਕੀ ਰੀਜ਼ਨ ਸੀ, ਇਹ ਤਾਂ ਦੇਖੋ ਅੰਦਰ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਪਤਾ, ਤੇ ਜਾਂ ਹੁਣ ਜਿਹੜੇ ਬੱਚਿਆਂ ਨੂੰ ਪਾਸ ਨਹੀਂ ਕੀਤਾ ਉਹ ਅੱਗੇ ਕੀ ਸਟੈਪ ਲੈਣਗੇ, ਇਹ ਅਗਲੀ ਸਾਰੀ ਗੱਲਬਾਤ ਰਹਿ ਗਈ। ਤੇ ਆਪਾਂ ਫਿਲਹਾਲ ਜਿਹੜੇ ਬੱਚੇ ਕਹਿ ਰਹੇ ਸੀ ਕਿ ਸਰ ਸਾਨੂੰ ਪ੍ਰੂਫ ਚਾਹੀਦਾ ਇਹਨਾਂ ਚੀਜ਼ਾਂ ਲਈ ਕਿ ਕਿਸੇ ਨੂੰ ਪਾਸ ਕੀਤਾ ਵੀ ਹੈ ਜਾਂ ਨਹੀਂ, ਆਪਾਂ ਇਸ ਰਿਲੇਟਡ ਇੱਕ ਵੀਡੀਓ ਤੁਹਾਨੂੰ ਅਪਲੋਡ ਕਰਕੇ ਦੇ ਦਿੱਤੀ ਸੀ ਪਹਿਲਾਂ। ਉਸ ਦੇ ਵਿੱਚ ਮੈਂ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀਆਂ ਇਮੇਜਸ ਆਪਾਂ ਲਈਆਂ ਸੀਗੀਆਂ ਸਲਿੱਪਸ ਦੀਆਂ, ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ ਲੜਕੀ ਦਾ ਜਿਹੜਾ ਫਿਜ਼ੀਕਲ ਕਲੀਅਰ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਵੀ, ਪਰ ਦੋ ਹਜ਼ਾਰ ਪੱਚੀ ਦੀ ਹਾਈਟ 'ਚ ਉਹਨੂੰ ਬਾਹਰ ਕੱਢ ਦਿੱਤਾ ਗਿਆ। ਤੇ ਹੁਣ ਆਪਾਂ ਨੂੰ ਇੱਕ ਹੋਰ ਜਿਹੜਾ ਹੈਗਾ ਡਾਟਾ ਮਿਲਿਆ ਇੱਕ ਹੋਰ ਉਮੀਦਵਾਰ ਦਾ, ਉਹਦਾ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਸੀਗਾ, ਪਹਿਲਾਂ ਉਹਦੀ ਹਾਈਟ ਦਾ ਮੈਜ਼ਰਮੈਂਟ ਸੀ ਜਿਹੜੀ ਉਹ ਗਲਤ ਕੀਤੀ ਹੋਈ ਸੀ, ਤੇ ਗਲਤ ਕਰਨ ਤੋਂ ਬਾਅਦ ਉਸ ਨੂੰ ਹੁਣ ਜਦੋਂ ਦੁਬਾਰਾ ਰੀਚੈਕਿੰਗ ਲਈ ਬੁਲਾਇਆ ਗਿਆ ਤਾਂ ਹੁਣ ਉਸ ਦੀ ਜਿਹੜੀ ਹਾਈਟ ਹੈ ਕੰਪਲੀਟ ਹੋਈ ਹੈ, ਤੇ ਹਾਈਟ ਕੰਪਲੀਟ ਹੋਣ ਤੋਂ ਬਾਅਦ ਉਸ ਨੂੰ ਜਿਹੜੀ ਫਾਈਨਲ ਸਿਲੈਕਸ਼ਨ ਕੁਆਲੀਫਾਈਡ ਵਾਲੀ ਸਲਿੱਪ ਜਿਹੜੀ ਦਿੱਤੀ ਗਈ ਆ। ਤੇ ਜਿਹੜੇ ਬੱਚੇ ਹਾਈਟ ਦੇ ਵਿੱਚ ਪਾਸ ਕੀਤੇ ਗਏ ਨੇ, ਕੋਈ ਵੀ ਬੱਚਾ ਇਹੋ ਜਿਹਾ ਨਹੀਂ ਸੀ ਜਿਹਦੀ ਹਾਈਟ ਨਾ ਪੂਰੀ ਹੋਵੇ ਤੇ ਵੀ ਜਾਂ ਤੁਸੀਂ ਕਹਿ ਸਕੋ ਕਿ ਕਿਸੇ ਦੇ ਕਹਿਣ 'ਤੇ ਉਹ ਚਲੇ ਗਏ ਹੋਣ, ਠੀਕ ਹੈ। ਉਹਨਾਂ ਦੀ ਜਿਹੜੀ ਫਿਜ਼ੀਕਲ ਮਤਲਬ ਕਿ ਫਿਜ਼ੀਕਲ ਤੌਰ 'ਤੇ ਉਹ ਪੂਰੇ ਫਿੱਟ ਸੀਗੇ, ਤੇ ਉਹਨਾਂ ਦੀ ਜਿਹੜੀ ਹਾਈਟ ਸੀ, ਮਤਲਬ ਕਿ ਹਾਈਟ ਰਿਕੁਆਇਰਮੈਂਟ ਜਿੰਨੀ ਹੈਗੀ ਆ ਹਾਈਟ ਦੀ, ਉਸ ਤੋਂ ਵੀ ਇੰਚ ਦੋ ਇੰਚ ਜ਼ਿਆਦਾ ਸੀ, ਤੇ ਹਾਈਟ ਉਹਨਾਂ ਦੀ ਪੂਰੇ ਤਰੀਕੇ ਨਾਲ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕ੍ਰਾਈਟੀਰੀਆ ਦੇ ਵਿੱਚ ਆਉਂਦੀ ਸੀ, ਤੇ ਉਹਨਾਂ ਨੂੰ ਜਿਹੜਾ ਜਿਸ ਕਰਕੇ ਉਹਨਾਂ ਨੂੰ ਕੁਆਲੀਫਾਈ ਦੀ ਜਿਹੜੀ ਸਲਿੱਪ ਦਿੱਤੀ ਗਈ ਆ। ਤੇ ਕੁਝ ਬੱਚੇ ਕਹਿ ਰਹੇ ਨੇ ਕਿ ਸਾਡੀ ਹਾਈਟ ਜਿਹੜੀ ਪੂਰੀ ਸੀ ਪਰ ਫਿਰ ਵੀ ਨਹੀਂ ਜਿਹੜੀ ਹੈਗੀ ਆ ਸਾਨੂੰ ਸਿਲੈਕਸ਼ਨ ਦਿੱਤੀ ਗਈ। ਦੇਖੋ, ਇਸ ਚੀਜ਼ ਬਾਰੇ ਹਜੇ ਆਪਾਂ ਕੁਛ ਕਹਿ ਨਹੀਂ ਸਕਦੇ ਫਿਲਹਾਲ, ਜਿਹੜਾ ਅੱਗੇ ਕੁਛ ਵੀ ਪ੍ਰੋਸੈਸ ਚੱਲ ਰਿਹਾ ਆਪਾਂ ਹੁਣ ਉਸ ਨੂੰ ਰਿਲੇਟਡ ਰੱਖ ਕੇ ਤੁਹਾਡਾ ਜਿਹੜਾ ਅੱਗੇ ਤੁਹਾਡੀ ਕਾਰਵਾਈ ਨਾਲ ਤੁਹਾਡਾ ਜਿਹੜਾ ਸਾਥ ਦੇਵਾਂਗੇ। ਤੇ ਹੁਣ ਆਪਾਂ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਨੀ ਆ ਤੇ ਤੁਹਾਨੂੰ ਦਿਖਾਉਣਾ ਸਬੂਤ, ਸਿਰਫ ਪ੍ਰੂਫਸ ਲਈ ਆਪਾਂ ਜਿਹੜੀ ਵੀਡੀਓ ਬਣਾਈ ਆ, ਆਪਾਂ ਨੈਗੇਟਿਵ ਕਮੈਂਟਾਂ ਵਾਲਿਆਂ ਲਈ ਜਿਹੜੀ ਵੀਡੀਓ ਬਣਾਈ ਆ ਕਿ ਹਾਂ ਜਿਹੜਾ ਮੈਂ ਬੱਚਿਆਂ ਦਾ ਸਾਥ ਦਿੱਤਾ ਉਹ ਮੈਂ ਕਿਸੇ ਕਿਸੇ ਵੀ ਮਤਲਬ ਕਿ ਆਪਦੇ ਲਾਲਚ ਦੇ ਆਧਾਰ 'ਤੇ ਨਹੀਂ ਦਿੱਤਾ। ਬੱਚਿਆਂ ਦੀ ਜਿਹੜੀਆਂ ਰੀਅਲ ਪ੍ਰੋਬਲਮ ਸੀਗੀਆਂ ਮੈਂ ਉਹਨਾਂ ਨੂੰ ਦੇਖਦੇ ਹੋਏ ਬੱਚਿਆਂ ਦਾ ਜਿਹੜਾ ਸਾਥ ਦਿੱਤਾ, ਤੇ ਕੁਛ ਬੱਚਿਆਂ ਨੂੰ ਇਸ ਚੀਜ਼ ਤੋਂ ਫਾਇਦਾ ਵੀ ਹੋਇਆ, ਕੁਛ ਬੱਚਿਆਂ ਦਾ ਜਿਹੜਾ ਹੱਕ ਸੀ ਉਹ ਉਹਨਾਂ ਨੂੰ ਮਿਲਿਆ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਸਾਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਨੈਕਸਟ ਆਉਣ ਵਾਲੀਆਂ ਭਰਤੀਆਂ ਦੇ ਵਿੱਚ ਤੁਹਾਡੇ ਕਿਸੇ ਵੀ ਰਿਲੇਟਿਵ ਨਾਲ, ਤੁਹਾਡੇ ਬ੍ਰਦਰ ਸਿਸਟਰ ਜਾਂ ਤੁਹਾਡੇ ਫਰੈਂਡ ਨਾਲ ਕਿਸੇ ਨਾਲ ਵੀ ਇਸ ਤਰੀਕੇ ਦੀ ਚੀਜ਼ ਨਾ ਹੋਵੇ।
ਤੇ ਆਪਾਂ ਪਹਿਲਾਂ ਇੱਕ ਲੜਕੀ ਸੀਗੀ, ਠੀਕ ਹੈ, ਉਸ ਦਾ ਜਿਹੜਾ ਹੈਗਾ ਆਪਾਂ ਡਾਟਾ ਤੁਹਾਨੂੰ ਸਾਰਾ ਦਿਖਾਇਆ ਸੀਗਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਕਲੀਅਰ ਸੀ, ਠੀਕ ਹੈ, ਦੋ ਹਜ਼ਾਰ ਪੱਚੀ ਦੇ ਵਿੱਚ ਉਹਦੀ ਕਲੀਅਰ ਸੀ ਫਿਜ਼ੀਕਲ, ਪਰ ਦੋ ਹਜ਼ਾਰ ਪੱਚੀ ਵਿੱਚ ਉਹਨੂੰ ਹਾਈਟ ਤੋਂ ਡਿਸਕੁਆਲੀਫਾਈ ਕੀਤਾ ਗਿਆ। ਪਰ ਦੁਬਾਰਾ ਜਦੋਂ ਹੁਣ ਕੱਲ੍ਹ ਪਰਸੋਂ ਦਾ ਰੌਲਾ ਪਿਆ ਹੋਇਆ ਸੀ ਤੇ ਅੱਜ ਜਿਹੜੀ ਉਹਨਾਂ ਨੂੰ ਦੁਬਾਰਾ ਰੀਚੈਕਿੰਗ ਲਈ ਬੁਲਾਇਆ ਗਿਆ ਤੇ ਹਾਈਟ ਉਹਦੀ ਕਲੀਅਰ ਹੋਈ। ਤੇ ਇਸ ਤਰੀਕੇ ਨਾਲ ਇੱਕ ਲੜਕੀ ਦਾ ਡਾਟਾ ਡਾਟਾ ਆਪਣੇ ਕੋਲ ਆਇਆ, ਜੈਸਮੀਨ ਕੌਰ, ਠੀਕ ਹੈ। ਇਹ ਗਿਆਰਾਂ ਤਰੀਕ ਦਾ, ਇਸ ਜਿਹੜਾ ਲੜਕੀ ਦਾ ਸੀ, ਇਸ ਬੱਚੀ ਦਾ ਟਰਾਇਲ ਸੀ, ਉਹ ਹੈਗਾ ਸੀ ਗਿਆਰਾਂ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਦਾ, ਜਦੋਂ ਮਤਲਬ ਕਿ ਪਹਿਲੇ ਦਿਨ ਟਰਾਇਲ ਦਾ ਜਿਹੜਾ ਪਹਿਲਾ ਦਿਨ ਸੀਗਾ। ਤੇ ਉਸ ਦਿਨ ਇਸ ਬੱਚੀ ਨੇ ਜਿਹੜਾ ਹੈਗਾ ਫਿਜ਼ੀਕਲ ਵੀ ਇਹਦਾ ਹੋਇਆ, ਠੀਕ ਆ, ਇਹਨੇ ਰਨਿੰਗ ਵੀ ਕਰੀ, ਰਨਿੰਗ ਤੋਂ ਬਾਅਦ ਇਹਨੇ ਲੌਂਗ ਜੰਪ ਵੀ ਲਾਇਆ, ਲੌਂਗ ਜੰਪ ਤੋਂ ਬਾਅਦ ਇਹਦਾ ਜਿਹੜਾ ਹਾਈ ਜੰਪ ਵੀ ਲੱਗਿਆ। ਪਰ ਇਸ ਤੋਂ ਬਾਅਦ ਜਦੋਂ ਹਾਈਟ ਮੈਜ਼ਰਮੈਂਟ ਹੋਈ ਤਾਂ ਇਹਨੂੰ ਹਾਈਟ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ। ਦੇਖੋ, ਇੱਕ ਸੌ ਸਤਵੰਜਾ ਪੁਆਇੰਟ ਪੰਜ ਹਾਈਟ ਚਾਹੀਦੀ ਆ, ਪਰ ਇੱਥੇ ਹੈਗੀ ਇੱਕ ਸੌ ਛਪੰਜਾ ਪੁਆਇੰਟ ਨੌਂ, ਮਤਲਬ ਕਿ ਪੁਆਇੰਟ ਜਿਹੜੀ ਹੈਗੀ ਆ ਛੇ, ਇਹ ਹੈਗੀ ਆ, ਹਾਂ, ਪੁਆਇੰਟ ਛੇ ਦੇ ਤਕਰੀਬਨ ਤਕਰੀਬਨ ਹਾਈਟ ਘੱਟ ਸੀਗੀ। ਪਰ ਜਦੋਂ ਕੱਲ੍ਹ ਦੇ ਰੌਲੇ ਤੋਂ ਬਾਅਦ ਜਦੋਂ ਇਹਨਾਂ ਸਾਰੇ ਕੈਂਡੀਡੇਟਸ ਨੂੰ ਉੱਪਰੋਂ ਅਫੀਸ਼ੀਅਲ ਕਾਲਸ ਆਈਆਂ ਤੇ ਅਫੀਸ਼ੀਅਲ ਕਾਲਸ ਤੋਂ ਬਾਅਦ ਇਹਨਾਂ ਨੂੰ ਦੋ ਹਜ਼ਾਰ ਚੌਵੀ ਜਿਹੜਾ ਦੋ ਹਜ਼ਾਰ ਪੱਚੀ ਸੌਰੀ, ਇਹਨਾਂ ਨੂੰ ਇਹਨਾਂ ਦੇ ਗਰਾਊਂਡ ਦੇ ਵਿੱਚ ਬੁਲਾਇਆ ਗਿਆ ਜਿੱਥੇ ਇਹਨਾਂ ਦਾ ਫਿਜ਼ੀਕਲ ਹੋਇਆ ਸੀ। ਤੇ ਜਦੋਂ ਹਾਈ ਹਾਈਟ ਦੁਬਾਰਾ ਮੈਜ਼ਰ ਕੀਤੀ ਗਈ ਤਾਂ ਇੱਥੇ ਇਹਦੀ ਹਾਈਟ ਹੈ ਇੱਕ ਸੌ ਸਤਵੰਜਾ ਪੁਆਇੰਟ ਪੰਜ, ਮਤਲਬ ਕਿ ਹਾਈਟ ਪੂਰੀ ਤੋਂ ਥੋੜ੍ਹੀ ਜਿਹੀ ਇੱਥੇ ਪੁਆਇੰਟ ਵਨ ਜ਼ੀਰੋ ਪੁਆਇੰਟ ਵਨ ਜਿਹਦੀ ਹਾਈਟ ਹੈ ਪੰਜ ਦੋ ਤੋਂ ਜ਼ਿਆਦਾ ਆਈ ਆ। ਤੇ ਇਹਨਾਂ ਨੂੰ ਹੁਣ ਜਿਹੜੀ ਕੁਆਲੀਫਾਈ ਦੀ ਸਲਿੱਪ ਦਿੱਤੀ ਗਈ ਆ। ਇਸ ਵੀਡੀਓ ਨੂੰ ਬਣਾਉਣ ਦਾ ਮੋਟਿਵ ਕੋਈ ਨਹੀਂ ਸੀਗਾ ਕਿ ਇਹ ਆਪਾਂ ਜਿਹੜਾ ਦੱਸਣਾ ਚਾਹੁੰਦੇ ਸੀ ਕਿ ਹੁਣ ਇਹ ਬੱਚਿਆਂ ਨੇ ਜਿਹੜਾ ਕੋਈ ਮਤਲਬ ਕਿ ਕਿਸੇ ਤਰੀਕੇ ਦੀ ਕੋਈ ਸਿਫਾਰਸ਼ ਨਹੀਂ ਸੀ, ਠੀਕ ਹੈ, ਜਾਂ ਕਿਸੇ ਵੀ ਤਰੀਕੇ ਦਾ ਕੋਈ ਇਹਨਾਂ ਨੂੰ ਕਿਸੇ ਤੋਂ ਕਹਾਇਆ ਨਹੀਂ ਗਿਆ ਜਾਂ ਕੁਛ ਵੀ ਕੋਈ ਵੀ ਮੈਟਰ ਨਹੀਂ ਸੀਗਾ। ਇਹਨਾਂ ਦੀ ਜਿਹੜੀ ਹਾਈਟ ਪੂਰੀ ਸੀ, ਕੰਪਲੀਟ ਸੀ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਬਣਦਾ ਹੱਕ ਮਿਲਿਆ, ਠੀਕ ਆ। ਤੇ ਪਰ ਹਾਂ, ਆਪਾਂ ਮੰਨਦੇ ਹਾਂ ਕਿ ਕੁਛ ਬੱਚਿਆਂ ਦਾ, ਬੋਆਇਜ਼ ਦਾ, ਜ਼ਿਆਦਾਤਰ ਬੋਆਇਜ਼ ਦਾ, ਤਕਰੀਬਨ ਤਕਰੀਬਨ ਸਾਰੇ ਬੋਆਇਜ਼ ਦਾ ਰਹਿ ਗਿਆ ਹਾਈਟ 'ਚ, ਉਹਨਾਂ ਨੂੰ ਜਿਹੜਾ ਹੈਗਾ ਨਹੀਂ ਮਤਲਬ ਕਿ ਕਲੀਅਰ ਕੀਤਾ ਗਿਆ। ਇਹ ਦੇਖੋ ਹੁਣ ਉੱਥੋਂ ਦੀ ਮੁਲਾਜ਼ਮਾਂ ਦੀ ਗੱਲ ਸੀਗੀ ਤੇ ਉਹਨਾਂ ਨੇ ਬੱਚਿਆਂ ਨੇ ਉੱਥੇ ਜ਼ੋਰ ਵੀ ਲਾਇਆ, ਪਰ ਕੁਛ ਬੱਚਿਆਂ ਨੂੰ ਜਿਹੜਾ ਉਹਨਾਂ ਨੂੰ ਜਿਹੜਾ ਹੈਗਾ ਹਾਈਟ ਜਿਨ੍ਹਾਂ ਦੀ ਕਲੀਅਰ ਕੀਤੀ ਗਈ। ਤੇ ਮੈਂ ਉਮੀਦ ਕਰਦਾ ਜਿਹੜਾ ਹੈਗਾ ਇਹਨਾਂ ਨੂੰ ਵੀ ਮਤਲਬ ਕਿ ਦੁਬਾਰਾ ਕੋਈ ਨਾ ਕੋਈ ਰਿਸਪੋਂਸ ਮਿਲੂਗਾ। ਅਗਰ ਕੋਈ ਵੀ ਇਹਨਾਂ ਨੂੰ ਹ- ਜ਼ਰੂਰਤ ਪਈ, ਆਪਾਂ ਇਹਨਾਂ ਦੇ ਨਾਲ ਖੜਾਂਗੇ। ਤੇ ਜਿਹੜੇ ਬੱਚੇ ਆਪਣੇ ਕਮੈਂਟ ਕਰਦੇ ਨੇ, ਉਹਨਾਂ ਨਾਲ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦਾ ਸਾਥ ਜ਼ਰੂਰ ਦਿਓ। ਅਗਰ ਤੁਹਾਡੇ ਨਾਲ ਨਾ ਇਹੋ ਜਿਹਾ ਕੁਛ ਹੋ ਜਾਏ ਅੱਗੇ ਜਾ ਕੇ, ਤੁਸੀਂ ਇਹਨਾਂ ਦਾ ਸਾਥ ਦਿਓਗੇ ਤਾਂ ਇਹ ਤੁਹਾਡੇ ਨਾਲ ਅੱਗੇ ਜਾ ਕੇ ਖੜਨਗੇ। ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.